ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel style with Punjabi girls ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੱਚੀ ਸਿੰਧੀ ਦਾ ਦੱਸਿਆ ਸੀਗਾ ਤੇ ਉਹਦੇ ਉਹ ਕੱਚੀ ਸਿੰਧੀ ਤੋਂ ਬਣੇ ਤੁਹਾਨੂੰ ਪੈਨਲ ਬਾਰੇ ਵੀ ਸਾਰਾ ਬਣਾਉਣਾ ਸਿਖਾਇਆ ਸੀਗਾ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਾ ਸਮਝ ਆ ਗਿਆ ਹੋਵੇਗਾ। ਸੋ ਅੱਜ ਅਸੀਂ ਤੁਹਾਨੂੰ ਪੱਕੀ ਸਿੰਧੀ ਦਾ ਦੱਸਾਂਗੇ, ਜਿਹੜੀ ਕਿ ਇੱਕ ਕੱਚੀ ਸਿੰਧੀ ਦਾ ਹੀ ਪਾਰਟ ਹੈ ਅੱਗੇ। ਅਤੇ ਅਗਰ ਤੁਸੀਂ ਕੱਚੀ ਸਿੰਧੀ ਤੁਹਾਨੂੰ ਵਧੀਆ ਤਰੀਕੇ ਨਾਲ ਆਉਂਦੀ ਹੈ ਤਾਂ ਤੁਸੀਂ ਪੱਕੀ ਸਿੰਧੀ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਸਕਦੇ ਹੋ। ਅਤੇ ਅੱਜ ਅਸੀਂ ਤੁਹਾਨੂੰ ਬੜੇ ਹੀ ਈਜ਼ੀ ਤਰੀਕੇ ਨਾਲ ਅਤੇ ਬੜੇ ਹੀ ਮਤਲਬ ਕਲੀਅਰ ਅਤੇ ਸਰਲ ਤਰੀਕੇ ਨਾਲ ਤੁਹਾਨੂੰ ਅਸੀਂ ਪੱਕੀ ਸਿੰਧੀ ਦਾ ਡਿਜ਼ਾਈਨ ਦੱਸਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਅਗਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਰਦੇ ਹਾਂ ਜੀ ਵੀਡੀਓ ਸਟਾਰਟ।
ਹਾਂਜੀ, ਆਪਾਂ ਤੁਹਾਨੂੰ ਪਹਿਲਾਂ ਇਹਦਾ ਜਿਹੜਾ ਬਾਕਸ ਆ ਉਹ ਕਿਸ ਤਰ੍ਹਾਂ ਬਣਾਈਦਾ ਉਹ ਦੱਸ ਦਿੰਦੇ ਹਾਂ। ਜੇ ਤੁਸੀਂ ਆਪਣਾ ਘਰੇ ਬਾਕਸ ਬਣਾਉਣਾ ਹੋਵੇ ਤਾਂ ਕਿਸ ਤਰ੍ਹਾਂ ਬਣਾਉਣਾ। ਸਭ ਤੋਂ ਪਹਿਲਾਂ ਨਾ ਆਪਾਂ ਇੱਕ ਇੱਦਾਂ ਛੋਟਾ ਜਿਹਾ ਬਾਕਸ ਬਣਾ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਆਸੇ-ਪਾਸੇ ਬਾਕਸ ਬਣਾਉਣੇ ਨੇਗੇ ਇਸ ਤਰ੍ਹਾਂ, ਠੀਕ ਹੈ। ਇਹਨਾਂ ਬਾਕਸਾਂ ਦੇ ਆਪਾਂ ਕੀ ਕਰਨੇ ਆ, ਹਰੇਕ ਥਾਂ 'ਤੇ ਜਿਵੇਂ ਕੋਰਨਰ ਆ ਜਿਹੜੇ ਇੱਦਾਂ ਕੱਢਦੇ ਜਾਣੇ ਆ ਇਸ ਤਰ੍ਹਾਂ। ਇੱਕ ਬਾਕਸ ਆਪਾਂ ਜਿਵੇਂ ਇੱਥੇ ਬਣਾ ਲਿਆ। ਇਹ ਤੁਸੀਂ ਮੈਜ਼ਰਮੈਂਟ ਦੇ ਹਿਸਾਬ ਨਾਲ ਬਣਾ ਸਕਦੇ ਹੋ। ਇੱਥੇ ਤਾਂ ਆਪਾਂ ਤੁਹਾਨੂੰ ਦੱਸਣ ਦੇ ਲਈ ਵੈਸੇ ਸਿੰਪਲ ਬਣਾ ਰਹੇ ਹਾਂ, ਠੀਕ ਹੈ ਜੀ। ਇੱਕ ਬਾਕਸ ਇੱਥੇ ਹੋਰ ਬਣਾ ਲਓ। ਮਤਲਬ ਇਹਦੇ ਚਾਰਾਂ ਖੂੰਜਿਆਂ 'ਤੇ ਬਾਕਸ ਬਣਾਉਣੇ ਆ ਆਪਾਂ।
ਜਿਵੇਂ ਜਿਹੜਾ ਪਹਿਲਾਂ ਸੀਗਾ ਕੱਚੀ ਦਾ, ਉਹ ਸਿਰਫ ਕ੍ਰਾਸ ਆਪਾਂ ਬਣਾਉਂਦੇ ਹਾਂ, ਬਟ ਇਹਦੇ ਜਿਹੜੇ ਕਿ ਹੈਗੇ ਚਾਰੇ ਜਿਹੜੇ ਕਾਰਨਰਸ ਨੇ ਉਹ 'ਤੇ ਅਲੱਗ-ਅਲੱਗ ਜਿਹੜੇ ਹੈਗੇ ਆ ਬਾਕਸ ਬਣਦੇ ਨੇ।
ਹੂੰ
ਅਤੇ ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਜਿਵੇਂ ਕਹਿੰਦੇ ਆ ਵੀ ਕੰਪਲੀਕੇਟਡ ਹੈ, ਬਟ ਸਮਝ ਆ ਜਾਏਗਾ, ਇੱਦਾਂ ਨਹੀਂ ਹੈਗਾ ਕੋਈ।
ਆਹ ਦੇਖ ਲਓ ਜੀ, ਇਸ ਤਰ੍ਹਾਂ ਬਣ ਗਿਆ, ਠੀਕ ਹੈ ਜੀ, ਬਾਕਸ ਆਪਣਾ। ਇਹਦੇ ਤੋਂ ਹੀ ਤੁਸੀਂ ਸਾਰੀ ਬੂਟੀ ਹੈ ਜਿਹੜੀ ਬਣਾਉਣੀ ਸਿੱਖੋਗੇ। ਪਹਿਲਾਂ ਤੁਸੀਂ ਜਦੋਂ ਵੀ sindhibooti ਸਿੱਖਣੀ ਆ, ਇਹ ਬਾਕਸ ਖੁਦ ਬਣਾ ਲਿਓ, ਪਹਿਲਾਂ ਇਹਨੂੰ ਡਰਾ ਕਰਿਓ, ਫਿਰ ਉਸ ਤੋਂ ਬਾਅਦ ਤੁਸੀਂ ਬੂਟੀ ਹੈ ਜਿਹੜੀ ਉਹ ਸਿੱਖਣੀ ਸ਼ੁਰੂ ਕਰਿਓ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਇਹ ਪਾਉਣੀ ਸਿਖਾ ਦਿੰਨੇ ਆ ਵੀ ਇਹ ਕਿਸ ਤਰ੍ਹਾਂ ਸ਼ੁਰੂ ਕਰਨੀ ਆ। ਆਪਾਂ ਨਾ ਇਹ ਇੱਥੋਂ ਸ਼ੁਰੂ ਕਰ ਰਹੇ ਹਾਂ, ਠੀਕ ਹੈ ਜੀ। ਤੁਸੀਂ ਵੀ ਜਦੋਂ ਵੀ ਸਿੱਖਣੀ ਹੈ, ਜੇ ਤੁਸੀਂ ਵੀਡੀਓ ਦੇਖ ਕੇ ਸਿੱਖ ਰਹੇ ਹੋ ਤਾਂ ਤੁਸੀਂ ਬਿਲਕੁਲ ਵੀਡੀਓ ਦੇ ਨਾਲ ਨਾਲ ਚੱਲ ਕੇ ਹੀ ਇਹ ਜਿਹੜੀ ਬੂਟੀ ਹੈ ਉਹ ਪਾਉਣੀ ਸਿੱਖਿਓ, ਠੀਕ ਹੈ ਜੀ।
ਹਾਂਜੀ, ਜਿਵੇਂ ਤੁਸੀਂ ਆਪਦਾ ਸਾਰਾ ਇਹ ਸੂਈ ਧਾਗਾ ਸਾਰਾ ਫਰੇਮ ਨਾਲ ਲੈ ਕੇ ਅਤੇ ਆਪਣੀ ਵੀਡੀਓ ਤੁਸੀਂ ਔਨ ਕਰਕੇ ਇੱਕ ਇੱਕ ਧਾਗਾ ਤੁਸੀਂ ਦੇਖ ਦੇਖ ਕੇ ਪਾਉਂਗੇ ਤਾਂ ਤੁਹਾਨੂੰ ਹੂੰ
ਜਿੱਥੋਂ ਆਪਾਂ ਮਤਲਬ ਇਹ ਹੈ ਨਾ ਬੂਟੀ ਪਾਉਣੀ ਸ਼ੁਰੂ ਕੀਤੀ ਹੈ, ਇੱਥੋਂ ਹੀ ਤੁਸੀਂ ਪਾਉਣੀ ਸ਼ੁਰੂ ਕਰਿਓ, ਫਿਰ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਇਹਦੀ ਸਮਝ ਆਊਗੀ, ਠੀਕ ਹੈ ਜੀ। ਦੇਖੋ ਹੁਣ ਆਪਣਾ ਥਰੈਡ ਆ ਜਿਹੜਾ ਉਹ ਇਸ ਸਾਈਡ ਨੂੰ ਆ ਰਿਹਾ ਸੀ ਇੱਦਾਂ, ਜਿੱਧਰ ਨੂੰ ਆਪਣਾ ਧਾਗਾ ਜਾ ਰਿਹਾ ਨਾ ਆਪਾਂ ਉੱਧਰ ਨੂੰ ਹੀ ਇਹ ਬੂਟੀ ਹੈ ਜਿਹੜੀ ਪਾਉਂਦੇ ਜਾਣਾ ਹੈਗਾ। ਹੁਣ ਆਪਣਾ ਇੱਧਰ ਨੂੰ ਆ ਰਿਹਾ ਤਾਂ ਆਪਾਂ ਇੱਧਰ ਲੈ ਜਾਂਗੇ। ਆਹ ਦੇਖੋ ਜੀ, ਆ ਦੋ ਇਕੱਠੇ ਧਾਗੇ ਆ ਗਏ ਤੇ ਇੱਕ ਇਹਦੇ ਵਿੱਚੋਂ ਆਪਾਂ ਇੱਦਾਂ ਚੱਕ ਦੱਬ ਕਰ ਲਾਂਗੇ। ਇਹਨਾਂ ਦਾ ਆਪਾਂ ਧਿਆਨ ਰੱਖਣਾ ਹੁੰਦਾ ਵੀ ਜਦੋਂ ਦੋ ਧਾਗੇ ਆ ਜਾਣ ਉਦੋਂ ਆਪਾਂ ਚੱਕ ਦੱਬ ਕਰ ਲੈਣੀ ਹੈ ਇਹਨਾਂ ਦੀ, ਠੀਕ ਹੈ ਜੀ।
ਇਹ ਅਸੀਂ ਤੁਹਾਨੂੰ ਪਹਿਲਾਂ ਵੀ ਕਲੀਅਰ ਕੀਤਾ ਸੀ ਕਿ ਮੇਨ ਇਹਨਾਂ ਧਾਗਿਆਂ ਦਾ ਤੇ ਧਿਆਨ ਰੱਖਣਾ ਕਿ ਕਿਹੜਾ ਧਾਗਾ ਕਿੱਦਾਂ ਕਿਵੇਂ ਹੈ ਨਾ ਚੱਕ ਦੱਬਦਾ, ਅਤੇ ਕਿਉਂਕਿ ਸਾਰੀ ਇਹ ਜਿਹੜੀ ਬੂਟੀ ਹੁੰਦੀ ਹੈ ਇੱਕ ਦੂਜੇ ਨਾਲ ਅਟੈਚ ਹੁੰਦੀ ਹੈ। ਕਿਤੇ ਵੀ ਤੁਹਾਡਾ ਕੋਈ ਥੋੜ੍ਹੀ ਬਹੁਤ ਵੀ ਗਲਤੀ ਪੈਂਦੀ ਹੈ ਤਾਂ ਇਹ ਤੁਹਾਡਾ ਸਾਰਾ ਜਿਹੜੀ ਇਹਦੀ ਬਣਤਰ ਹੈ ਸਾਰੀ ਖਰਾਬ ਹੋ ਜਾਏਗੀ ਅਤੇ ਇਹ ਤੁਹਾਡਾ sindhibooti ਦਾ ਡਿਜ਼ਾਇਨ ਨਹੀਂ ਬਣੇਗਾ। ਇਸ ਕਰਕੇ ਤੁਸੀਂ ਧਾਗਿਆਂ ਦਾ ਬਹੁਤ ਡਿਜ਼ਾਇਨ ਰੱਖਣਾ, ਕਿਉਂਕਿ ਜਿਹੜਾ ਇਹ ਸਾਰਾ ਹੀ ਸਰਕਲ ਹੈ ਇਹ ਸਾਰਾ ਇੱਕ ਦੂਜੇ ਨਾਲ ਅਟੈਚ ਹੈ ਅਤੇ ਇਹਦਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਦੇਖੋ ਤੁਸੀਂ
ਆ ਦੇਖੋ ਜੀ, ਜਿੱਥੋਂ ਆਪਾਂ ਸ਼ੁਰੂ ਕੀਤੀ ਸੀ ਉਹਦੇ ਨਾਲ ਵਾਲੇ ਖੂੰਜੇ 'ਤੇ ਆਪਾਂ ਇਹਨੂੰ ਇੱਕ ਵਾਰੀ ਫਿਨਿਸ਼ ਕਰ ਲਿਆ, ਠੀਕ ਹੈ ਜੀ। ਹੁਣ ਨਾ ਆਪਾਂ ਤੁਹਾਨੂੰ ਇਹਦਾ ਡਿਜ਼ਾਈਨ ਜਿਹੜਾ ਵਿੱਚੋਂ ਭਰਨਾ ਹੈ ਉਹ ਸਿਖਾਵਾਂਗੇ। ਇੱਕ ਵਾਰੀ ਇਹ ਬਾਕਸ ਆ ਜਿਹੜੇ ਆਪਣੇ ਬਣ ਗਏ ਆ, ਇਹ ਆਪਾਂ ਤੁਹਾਨੂੰ ਡਿਫਰੈਂਟ ਕਲਰ ਦੇ ਧਾਗੇ ਨਾਲ ਦੱਸਾਂਗੇ ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਨਫਿਊਜ਼ਨ ਆ ਜਿਹੜੀ ਉਹ ਨਾ ਰਹੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਡਿਫਰੈਂਟ ਕਲਰ ਦੇ ਥ੍ਰੈਡ ਨਾਲ ਇਹ ਪਾਉਣਾ ਦੱਸਦੇ ਹਾਂ,
ਕਿਉਂਕਿ ਜਿਹੜੇ ਸੇਮ ਧਾਗੇ ਦਾ ਹੁੰਦਾ ਹੈ ਤਾਂ ਉਹ ਕਈ ਵਾਰੀ ਆਪਾਂ ਨੂੰ ਨਹੀਂ ਪਤਾ ਲੱਗਦਾ ਹੈ ਨਾ ਕਿ ਲੁੱਕ ਕਿੱਦਾਂ ਕਿਵੇਂ ਬਣਦੀ ਹੈ। ਤੁਹਾਨੂੰ ਅਸੀਂ ਥੋੜ੍ਹਾ ਡਿਫਰੈਂਟ ਧਾਗੇ ਨਾਲ ਪਤਾ ਲੱਗ ਜਾਏਗਾ ਕਿ ਕਿਹੜਾ ਧਾਗਾ ਕਿਵੇਂ ਕਿੱਧਰੋਂ ਆਇਆ ਅਤੇ ਹੁਣ ਮਤਲਬ ਉਹਦੀ ਜਿਹੜੀ ਲੁੱਕ ਹੈ ਉਹ ਕਿਸ ਤਰ੍ਹਾਂ ਬਣ ਰਹੀ ਹੈ। ਸੇਮ ਧਾਗੇ ਦੇ ਵਿੱਚ ਕਈ ਵਾਰੀ ਉਹ ਸਾਰਾ ਡਿਜ਼ਾਇਨ ਹੈ ਜਿਹੜਾ ਉਹ ਮਿਕਸ ਹੋ ਜਾਂਦਾ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਇਹ ਤੁਹਾਨੂੰ ਜਿਹੜਾ ਹੈਗਾ ਡਿਜ਼ਾਇਨ ਅਗਲਾ ਹੈ ਉਹ ਤੁਹਾਨੂੰ ਕੰਟਰਾਸਟ ਕਰਕੇ ਦਿਖਾਵਾਂਗੇ। ਬਟ ਅਸੀਂ ਪਹਿਲਾਂ ਵੀ ਇਹ ਗੱਲ ਦੱਸੀ ਸੀ ਕਿ ਜਿਹੜੀ ਕੱਚੀ ਸੌਰੀ sindhibooti ਦਾ ਡਿਜ਼ਾਇਨ ਹੈ ਉਹ ਵੈਸੇ ਇੱਕ ਕਲਰ ਦੇ ਵਿੱਚ ਹੀ ਸੋਹਣਾ ਲੱਗਦਾ, ਬਟ ਇਹ ਕੰਟਰਾਸਟ ਕਰਨ ਦਾ ਮਕਸਦ ਇਹ ਹੈ ਕਿ ਤੁਹਾਨੂੰ ਸਾਰਾ ਚੰਗੀ ਤਰ੍ਹਾਂ ਕਲੀ
ਹਾਂਜੀ, ਆਪਾਂ ਡਿਫਰੈਂਟ ਕਲਰ ਦਾ ਥ੍ਰੈਡ ਲੈ ਲਿਆ, ਰੈੱਡ ਕਲਰ ਦਾ, ਤਾਂ ਕਿ ਤੁਹਾਨੂੰ ਈਜ਼ੀਲੀ ਸਮਝ ਆ ਜਾਏ ਇਹਦੇ ਵਿੱਚ। ਤੇ ਦੇਖੋ, ਹੁਣ ਆਪਾਂ ਇੱਧਰ ਨੂੰ ਲੈ ਕੇ ਆਵਾਂਗੇ ਇਸ ਨੂੰ। ਆਹ ਵਾਲਾ ਜਿਹੜਾ ਥ੍ਰੈਡ ਆਪਣਾ ਦੱਬਿਆ ਹੋਇਆ, ਇਹਨੂੰ ਆਪਾਂ ਚੱਕ ਲਾਂਗੇ, ਠੀਕ ਹੈ ਜੀ, ਇੱਦਾਂ।
ਦੇਖੋ ਡਿਫਰੈਂਟ ਥੋੜ੍ਹਾ ਕੰਟਰਾਸਟ ਵਾਲੇ ਥ੍ਰੈਡ ਨਾਲ ਆਪਾਂ ਨੂੰ ਜ਼ਿਆਦਾ ਪਤਾ ਚੱਲਦਾ ਕਿ ਕਿਹੜਾ ਥ੍ਰੈਡ ਜਿਹੜਾ ਹੈਗਾ ਦੱਬਿਆ ਗਿਆ ਅਤੇ ਕਿਹੜਾ ਆਪਾਂ ਜਿਹੜਾ ਥ੍ਰੈਡ ਹੈ ਉਹ ਉੱਪਰ ਨੂੰ ਚੱਕਿਆ। ਦੇਖੋ ਤੁਸੀਂ
ਇਹਦੇ ਦੋ ਜਿਵੇਂ ਥ੍ਰੈਡ ਨੇ, ਆਪਾਂ ਇੱਕ ਨੂੰ ਚੱਕ ਲੈਣਾ, ਇੱਕ ਨੂੰ ਦੱਬ ਲੈਣਾ, ਜਿਹੜਾ ਦੱਬਿਆ ਹੋਇਆ ਉਹਨੂੰ ਚੱਕ ਲੈਣਾ, ਠੀਕ ਹੈ ਜੀ,
ਯੈਲੋ ਵਾਲੇ ਨੂੰ ਉੱਪਰ ਚੱਕਣਾ ਅਤੇ ਰੈੱਡ ਵਾਲੇ ਨੂੰ ਦੱਬਣਾ।
ਇਸ ਤਰ੍ਹਾਂ। ਹੂੰ ਉਸ ਤੋਂ ਬਾਅਦ ਆਪਣਾ ਧਾਗਾ ਇੱਧਰ ਨੂੰ ਆ ਰਿਹਾ ਤੇ ਆਪਾਂ ਇੱਧਰ ਲੈ ਜਾਵਾਂਗੇ, ਠੀਕ ਹੈ ਜੀ।
ਦੇਖੋ, ਤੁਹਾਨੂੰ ਕਲੀਅਰ ਹੋ ਰਿਹਾ ਹੋਵੇਗਾ।
ਇਸ ਤਰ੍ਹਾਂ ਇੱਥੋਂ ਹੁਣ ਆਪਾਂ ਇੱਧਰ ਜਾ ਰਹੇ ਹਾਂ। ਦੇਖੋ ਤੁਸੀਂ, ਹੁਣ ਆਪਾਂ ਆਹ ਵਾਲਾ ਖੁੰਝੇ ਦੇ ਵਿੱਚ ਜਿਹੜਾ ਦੱਬਿਆ ਹੋਇਆ ਇਹਨੂੰ ਚੱਕ ਲੈਣਾ। ਜਿਹੜੀ ਆਪਾਂ ਪਹਿਲੀ ਸਟਾਰਟ ਤੇ ਮਤਲਬ ਬੂਟੀ ਸਟਾਰਟ ਕੀਤੀ ਹੈ, ਇਹ ਐਂਡ ਤੇ ਆਪਣੀ ਕੰਪਲੀਟ ਹੋਊਗੀ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ, ਕੱਚੀ ਸਿੰਧੀ ਦੇ ਵਿੱਚ ਵੀ ਤੇ ਪੱਕੀ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਹੁੰਦਾ ਹੈਗਾ। ਇੱਥੋਂ ਆਪਾਂ ਇੱਧਰ ਨੂੰ ਘੁਮਾ ਲਵਾਂਗੇ। ਬਾਕੀ ਸਾਰੀਆਂ ਬੂਟੀਆਂ ਜਿਹੜੀਆਂ ਉਹ ਨਾਲ ਦੀ ਨਾਲ ਆਪਣੀਆਂ ਕੰਪਲੀਟ ਹੋਈ ਜਾਣਗੀਆਂ, ਸਾਰੇ ਬਾਕਸ ਨੇ ਜਿਹੜੇ ਨਾਲ ਦੀ ਨਾਲ ਭਰੇ ਜਾਣਗੇ। ਸਿਰਫ ਜਿਹੜਾ ਫਸਟ ਵਾਲਾ ਬਾਕਸ ਆ ਉਹ ਆਪਣਾ ਲਾਸਟ ਦੇ ਵਿੱਚ ਭਰਿਆ ਜਾਊਗਾ ਜੀ। ਇੱਧਰੋਂ ਆਪਾਂ ਆਹ ਵਾਲਾ ਕੋਰਨਰ ਚੱਕ ਲੈਣਾ, ਠੀਕ ਹੈ ਜੀ। ਆਹ ਦੋ ਧਾਗੇ ਆਪਾਂ ਇਕੱਠੇ ਨੱਪੇ ਆ, ਇਹਨਾਂ ਨੂੰ ਹੁਣ ਆਪਾਂ ਚੱਕ ਦੱਬ ਕਰਾਂਗੇ। ਇਹ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਇਹ ਬਾਅਦ ਦੇ ਵਿੱਚ ਜਿਹੜੇ ਹੁੰਦੇ ਆ ਇਕੱਠੇ ਚੱਕੇ ਜਾਂਦੇ ਆ, ਠੀਕ ਹੈ। ਇਸ ਤਰ੍ਹਾਂ ਲੈ ਆਵਾਂਗੇ, ਇਹਨੂੰ ਆਪਾਂ ਚੱਕ ਲਾਂਗੇ ਇਸ ਤਰ੍ਹਾਂ। ਦੇਖੋ ਆਪਣਾ ਧਾਗਾ ਜਿਹੜਾ ਉਹ ਇੱਦਾਂ ਘੁੰਮ ਗਿਆ ਇੱਧਰ ਨੂੰ, ਠੀਕ ਹੈ ਜੀ।
ਕੋਸ਼ਿਸ਼ ਕਰਿਓ ਕਿ ਤੁਸੀਂ ਕੱਚੀ ਸਿੰਧੀ ਵੀ ਇੱਕ ਵਾਰ ਜਿਵੇਂ ਕੰਟਰਾਸਟ ਦੇ ਧਾਗੇ ਨਾਲ ਤੁਹਾਨੂੰ ਜ਼ਿਆਦਾ ਸਮਝ ਆਏਗੀ। ਜਿਵੇਂ ਇਹਦੇ ਵਿੱਚ ਤੁਹਾਨੂੰ ਕਿਹੜਾ ਧਾ ਧਾਗਾ ਆਪਾਂ ਚੱਕਦੇ ਹਾਂ, ਕਿਹੜਾ ਦੱਬਦੇ ਹਾਂ, ਉਹ ਚੰਗੀ ਤਰ੍ਹਾਂ ਕੰਟਰਾਸਟ ਵਾਲੇ ਥ੍ਰੈਡ ਨਾਲ ਜ਼ਿਆਦਾ ਕਲੀਅਰ ਆ। ਅਤੇ ਬਟ ਜਿਹੜੀ sindhibooti ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਿੰਗਲ ਕਲਰ ਨਾਲ ਹੀ ਸੋਹਣੀ ਲੱਗਦੀ ਹੈ। ਸਿਰਫ ਤੁਹਾਨੂੰ ਸਮਝਾਉਣ ਦੇ ਪਰਪਸ ਨਾਲ ਅਸੀਂ ਜਿਹੜਾ ਇਹ ਇਹ ਡਿਫਰੈਂਟ ਥੋੜ੍ਹਾ ਥ੍ਰੈਡ ਯੂਜ਼ ਕੀਤਾ ਕਿ ਤੁਹਾਨੂੰ ਸਾਰਾ ਕਲੀਅਰ ਹੋ ਜੇ।
ਇਹ ਵਾਲੇ ਜਿਹੜੇ ਖੁੰਝਿਆਂ 'ਤੇ ਆਪਣੇ ਜਿਹੜੇ ਖੁੰਝੇ ਆ ਜਿਹੜੇ ਨੱਪੇ ਹੋਏ ਆ ਹੈ ਨਾ, ਇਹ ਆਪਾਂ ਚੱਕਣੇ ਹੁੰਦੇ ਆ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇਹਨੂੰ ਚੱਕ ਲਾਂਗੇ, ਦੂਸਰੇ ਨੂੰ ਦੱਬ ਦਿੱਤਾ, ਠੀਕ ਹੈ ਜੀ। ਇੱਕ ਵਾਰੀ ਹੁਣ ਇਹ ਦੋਨੇ ਜਿਹੜੇ ਉੱਪਰ ਨੇ ਧਾਗੇ, ਇਹਨਾਂ ਦੇ ਉੱਪਰ ਦੀ ਸੂਈ ਜਾਊਗੀ, ਕਿਉਂਕਿ ਜਦੋਂ ਆਪਾਂ ਵਾਪਸ ਆਉਣੇ ਆ ਨਾ ਉਦੋਂ ਫਿਰ ਇਹਨਾਂ ਦੇ ਵਿੱਚੋਂ ਇੱਕ ਚੱਕਿਆ ਜਾਂਦਾ, ਇੱਕ ਦੱਬਿਆ ਜਾਂਦਾ। ਜਿਵੇਂ ਹੁਣ ਜਿਹੜਾ ਯੈਲੋ ਧਾਗਾ ਇਹਨੂੰ ਆਪਾਂ ਚੱਕ ਲਾਂਗੇ ਸਿਰੇ ਵਾਲੇ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਇੱਥੋਂ ਆਪਾਂ ਰੈੱਡ ਧਾਗਾ ਚੱਕ ਲਾਂਗੇ ਆਪਣਾ। ਤੁਸੀਂ ਦੇਖ ਰਹੇ ਹੋਵੋਗੇ ਵੀ ਆਪਣੀਆਂ ਜਿਹੜੀਆਂ ਬੂਟੀਆਂ ਨੇ ਉਹ ਨਾਲ ਦੀ ਨਾਲ ਕੰਪਲੀਟ ਹੋ ਰਹੀਆਂ ਨੇ ਸਾਰੀਆਂ। ਇੱਥੋਂ ਆਪਾਂ ਯੈਲੋ ਥ੍ਰੈਡ ਨੂੰ ਚੱਕ ਲਾਂਗੇ। ਪਹਿਲਾਂ ਦੀ ਤਰ੍ਹਾਂ ਆਹ ਦੋਨੇ ਧਾਗੇ ਕੇਰਾਂ ਇੱਕ ਵਾਰੀ ਇਕੱਠੇ ਇੱਦਾਂ ਨੱਪੇ ਜਾਣਗੇ। ਦੇਖੋ ਹੁਣ ਆਪਾਂ ਕੀ ਕਰਨਾ, ਇੱਥੋਂ ਇੱਧਰ ਨੂੰ ਨਹੀਂ ਸੂਈ ਨੂੰ ਘੁਮਾਉਂਦੇ ਲੈ ਕੇ ਜਾਣਾ, ਠੀਕ ਹੈ ਜੀ। ਇਹ ਆਪਣਾ ਥ੍ਰੈਡ ਆ ਜਿਹੜਾ ਇੱਧਰ ਨੂੰ ਆ ਰਿਹਾ, ਤਾਂ ਮੀਨਜ਼ ਆਪਾਂ ਪਹਿਲਾਂ ਆਹ ਨੀਚੇ ਵਾਲਾ ਕੰਪਲੀਟ ਕਰਨਾ। ਜਿੱਧਰ ਨੂੰ ਆਪਣਾ ਜਿਹੜਾ ਧਾਗਾ ਉਹ ਚੱਲ ਰਿਹਾ ਨਾ, ਉੱਧਰ ਉੱਧਰ ਹੀ ਆਪਾਂ ਜਾਂਦੇ ਰਹਿਣਾ ਹੁੰਦਾ। ਆ ਲਓ ਜੀ, ਇੱਥੋਂ ਆਪਾਂ ਇਹਨੂੰ ਚੱਕ ਲੈਣਾ ਯੈਲੋ ਨੂੰ। ਤੁਸੀਂ ਦੇਖ ਰਹੇ ਹੋਵੋਗੇ ਵੀ ਆਪਣਾ ਜ਼ਿਆਦਾਤਰ ਜਿਹੜਾ ਥ੍ਰੈਡ ਹੈ ਉਹ ਯੈਲੋ ਹੀ ਚੱਕਿਆ ਜਾ ਰਿਹਾ।
ਹੁਣ ਆਪਾਂ ਇੱਧਰ ਨੂੰ ਆ ਗਏ, ਆਹ ਕੋਰਨਰ ਚੱਕ ਲਿਆ। ਹੁਣ ਆਪਣਾ ਥ੍ਰੈਡ ਹੈ ਜਿਹੜਾ ਉਹ ਕਿੱਧਰ ਨੂੰ ਜਾ ਰਿਹਾ? ਇੱਧਰ ਨੂੰ, ਠੀਕ ਹੈ, ਇਸ ਤਰ੍ਹਾਂ। ਹੁਣ ਆ ਫੇਰ ਦੋਨੋਂ ਧਾਗੇ ਇਕੱਠੇ ਆਪਾਂ ਦੱਬ ਤੇ ਤੇ ਆਹ ਕੋਰਨਰ ਹੈ ਜਿਹੜਾ ਇਹ ਚੱਕ ਲਿਆ। ਹੁਣ ਫੇਰ ਆਪਾਂ ਯੈਲੋ ਧਾਗਾ ਜਿਹੜਾ ਇਹਨੂੰ ਚੱਕਣਾ। ਜਿਹੜਾ ਸਿਰੇ ਤੇ ਧਾਗਾ ਹੁੰਦਾ ਨਾ, ਇਹਨੂੰ ਆਪਾਂ ਚੱਕਣਾ ਹੀ ਹੁੰਦਾ। ਆ ਦੇਖੋ, ਆਪਾਂ ਯੈਲੋ ਨੂੰ ਚੱਕ ਲਿਆ। ਉਸ ਤੋਂ ਬਾਅਦ ਆਪਣਾ ਜਿਹੜਾ ਰੈੱਡ ਆਪਣੇ ਕੋਲ ਦੋ ਇਕੱਠੇ ਨੱਪੇ ਗਏ ਸੀਗੇ ਤੇ ਹੁਣ ਆਪਾਂ ਉਹਦੇ ਚੋਂ ਇੱਕ ਨੂੰ ਚੱਕ ਲੈਣਾ, ਕਿਉਂਕਿ ਆਪਣੀ ਬੂਟੀ ਹੈ ਜਿਹੜੀ ਉਹ ਆਲਮੋਸਟ ਇਹ ਕੰਪਲੀਟ ਹੋ ਗਈ। ਆ ਦੇਖੋ ਤੁਸੀਂ, ਇੱਧਰੋਂ ਹੁਣ ਆਪਾਂ ਆ ਯੈਲੋ ਨੂੰ ਫੇਰ ਚੱਕ ਲੈਣਾ, ਇੱਥੇ ਆਪਾਂ ਇਸ ਰੈੱਡ ਨੂੰ ਚੱਕ ਲੈਣਾ। ਆਪਾਂ ਦੇਖੋ ਉਸ ਬੂਟੀ ਤੇ ਆ ਗਏ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ। ਇੱਥੋਂ ਆਪਾਂ ਯੈਲੋ ਫੇਰ ਚੱਕ ਲੈਣਾ, ਠੀਕ ਹੈ। ਇੱਥੋਂ ਆਪਣਾ ਜਿਹੜਾ ਹੈਗਾ ਧਾਗਾ ਇੱਧਰ ਨੂੰ ਆ ਰਿਹਾ ਤੇ ਆਪਣਾ ਜਿਹੜਾ ਆਹ ਵਾਲਾ ਕੋਰਨਰ ਦਾ ਥ੍ਰੈਡ ਹੈ ਜਿਹੜਾ ਦੱਬਿਆ ਹੋਇਆ, ਇਹਨੂੰ ਆਪਾਂ ਚੱਕ ਲਿਆ। ਹੁਣ ਆਪਾਂ ਫੇਰ ਯੈਲੋ ਨੂੰ ਚੱਕ ਲਿਆ। ਤੁਸੀਂ ਦੇਖ ਰਹੇ ਹੋਵੋਗੇ ਵੀ ਯੈਲੋ ਧਾਗਾ ਹੀ ਚੱਕਿਆ ਜਾ ਰਿਹਾ, ਦੇਖੋ ਹਰ ਵਾਰ ਹੈ ਨਾ, ਜੋ ਆਪਣਾ ਪਾਇਆ ਹੋਇਆ ਸੀ ਡਿਜ਼ਾਈਨ। ਆ ਲਓ ਜੀ, ਇੱਥੋਂ ਆਪਾਂ ਆਹ ਕੋਰਨਰ ਨੂੰ ਚੱਕ ਲੈਣਾ। ਤੇ ਤੁਸੀਂ ਇਹ ਵੀ ਧਿਆਨ ਰੱਖੋ ਕਿ ਜਿੱਥੇ ਦੇਖੋ ਆਪਣੀ ਬੂਟੀ ਜਿਹੜੀ ਸ਼ੁਰੂ ਹੋਈ ਸੀ ਉੱਥੇ ਆ ਕੇ ਇਹ ਐਂਡ ਹੋ ਗਈ, ਇੱਥੇ ਇਹ ਖਤਮ ਹੋ ਗਈ। ਆਪਣਾ ਜਿਹੜਾ ਕੰਪਲੀਟ ਡਿਜ਼ਾਈਨ ਹੈ ਜਿਹੜਾ ਉਹ ਬਣ ਚੁੱਕਿਆ। ਆ ਲਓ ਜੀ, ਆਹ ਬਣ ਗਈ ਆਪਣੀ sindhibooti.
ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ, ਇੱਕ ਮੈਂ ਫੁਲਕਾਰੀ ਦੀ ਲੁੱਕ ਦੇ ਰਿਹਾ ਇਹ, ਕਿੰਨਾ ਸੋਹਣਾ ਡਿਜ਼ਾਈਨ।
ਹਾਂ।
ਤੁਸੀਂ ਅਗਰ ਚਾਹੋ ਤਾਂ ਇਸ ਤਰ੍ਹਾਂ ਕੰਟਰਾਸਟ ਕਰਕੇ ਵੀ ਬਣਾ ਸਕਦੇ ਹੋ, ਕਿਉਂਕਿ ਕੰਟਰਾਸਟ ਕਰਕੇ ਵੀ ਬੜੀ ਜ਼ਿਆਦਾ ਸੋਹਣੀ ਬਣ ਰਹੀ ਹੈ। ਇੱਕ ਜਿਵੇਂ ਆਪਾਂ ਕਹਿੰਦੇ ਹਾਂ ਫੁਲਕਾਰੀਆਂ ਬਾਗ ਵਾਲੀ, ਉਹ ਟਰੈਡੀਸ਼ਨਲ ਲੁੱਕ ਦੇ ਰਿਹਾ ਇਹ ਜਿਹੜਾ sindhibooti ਦਾ ਡਿਜ਼ਾਈਨ ਆ। ਅਤੇ ਬਾਕੀ ਤੁਸੀਂ ਇਹਨੂੰ ਜਦੋਂ ਵੀ, ਅਸੀਂ ਪਹਿਲਾਂ ਵੀ ਦੱਸਿਆ ਵੀ ਜਦੋਂ ਵੀ ਤੁਸੀਂ ਇਹਨੂੰ ਸਟਾਰਟ ਕਰੋ ਤਾਂ ਨਾਲ ਨਾਲ ਵੀਡੀਓ ਚਲਾ ਲਿਓ, ਤਾਂ ਕਿ ਤੁਹਾਨੂੰ ਬਹੁਤ ਈਜ਼ੀ ਹੋ ਜੂ। ਇਹ ਔਖਾ ਨਹੀਂ ਹੈ, ਬਟ ਥੋੜ੍ਹਾ ਲੈਂਥੀ ਆ, ਹੈ ਨਾ, ਕਿ ਥੋੜ੍ਹਾ ਆਪਾਂ ਨੂੰ ਧਾਗਿਆਂ ਦਾ ਧਿਆਨ ਰੱਖਣਾ ਪੈਂਦਾ, ਥੋੜ੍ਹਾ ਲੈਂਥੀ ਹੈ, ਬਟ ਔਖਾ ਨਹੀਂ ਹੈਗਾ। ਅਤੇ ਅਗਰ ਤੁਸੀਂ ਇਹਨੂੰ ਦੋ ਤਿੰਨ ਬੂਟੀਆਂ ਰਿਪੀਟ ਕਰੋਗੇ ਤਾਂ ਤੁਹਾਡਾ ਆਪਣੇ ਆਪ ਹੀ ਉੱਥੇ ਹੱਥ ਟਿਕ ਜਾਣਾ ਅਤੇ ਤੁਹਾਨੂੰ ਸਾਰਾ ਸਮਝ ਦੇ ਵਿੱਚ ਆ ਜਾਣਾ। ਅਤੇ ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਕਲੀਅਰ ਤਰੀਕੇ ਨਾਲ ਸਮਝ ਆਏਗਾ, ਕਿਉਂਕਿ ਇਸ ਵਿੱਚ ਅਸੀਂ ਕੰਟਰਾਸਟ ਕੀਤਾ, ਤਾਂ ਕਰਕੇ ਤੁਹਾਨੂੰ ਧਾਗਿਆਂ ਦੀ ਬਹੁਤ ਹੀ ਵਧੀਆ ਤਰੀਕੇ ਨਾਲ ਸਮਝ ਆਏਗੀ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।